ਕੀ ਦੋਸਤੋ ਤੁਹਾਡੀਆਂ ਮੁਰਗੀਆਂ ਵੀ ਜਿਹੜੀਆਂ ਘੱਟ ਆਂਡੇ ਦਿੰਦੀਆਂ ਨੇ, ਜਾਂ ਫਿਰ ਉਹਨਾਂ ਦਾ ਜਿਹੜਾ ਇਮਿਊਨਿਟੀ ਸਿਸਟਮ ਆ ਉਹ ਡਾਊਨ ਹੋ ਚੁੱਕਿਆ, ਉਹ ਸੁਸਤ ਬੈਠੀਆਂ ਰਹਿੰਦੀਆਂ ਨੇ, ਜਾਂ ਫਿਰ ਉਹ ਬਾਰ-ਬਾਰ ਬਿਮਾਰ ਹੁੰਦੀਆਂ ਨੇ ਸਰਦੀ ਦੇ ਕਾਰਨ? ਜੇਕਰ ਤੁਸੀਂ ਵੀ ਦੋਸਤੋ ਇਹ ਸਮੱਸਿਆ ਨਾਲ ਜੂਝ ਰਹੇ ਹੋਗੇ ਤਾਂ ਆਪਾਂ ਤੁਹਾਡੇ ਲਈ ਇੱਕ ਇੱਦਾਂ ਦੀ ਅੱਜ ਵੀਡੀਓ ਦੇ ਰਾਹੀਂ ਤੁਹਾਨੂੰ ਇੱਕ ਇੱਦਾਂ ਦਾ ਪਾਣੀ ਬਣਾਉਣਾ ਆਪਾਂ ਤੁਹਾਨੂੰ ਦੱਸਾਂਗੇ। ਉਹ ਪਾਣੀ ਨਾਲ ਮੁਰਗੀਆਂ ਦੀ ਐਗ ਪ੍ਰੋਡਕਸ਼ਨ ਵੀ ਵਧੂਗੀ ਤੇ ਦੂਸਰਾ ਜਿਹੜਾ ਉਹ ਸਿਹਤਮੰਦ ਵੀ ਰਹਿਣਗੀਆਂ, ਕਦੇ ਵੀ ਸਰਦੀ 'ਚ ਉਹ ਬਿਮਾਰ ਨਹੀਂ ਹੋਣਗੀਆਂ। ਤੇ ਤੁਸੀਂ ਆਂਡੇ ਦੇਖਿਓ, ਤਕਰੀਬਨ ਦਸ ਦਿਨਾਂ 'ਚ ਇੰਨੀ ਜ਼ਿਆਦਾ ਉਹਨਾਂ ਦੀ ਗਿਣਤੀ ਆਂਡਿਆਂ ਦੀ ਵੱਧ ਜੂਗੀ ਕਿ ਡੇਲੀ ਆਂਡੇ ਦੇਣ ਲੱਗਣਗੀਆਂ ਮੁਰਗੀਆਂ। ਬਹੁਤ ਸਾਰੇ ਵੀਰ ਇਹ ਮੈਨੂੰ ਫੋਨ ਕਰਕੇ ਪੁੱਛਦੇ ਨੇ ਕਿ ਸਾਡੀਆਂ ਮੁਰਗੀਆਂ ਜਿਹੜੀਆਂ ਉਹ ਆਂਡੇ ਨਹੀਂ ਦੇਣ ਲੱਗੀਆਂ। ਸੋ ਕਈ ਵਾਰ ਮੁਰਗੀਆਂ 'ਚ ਜਿਹੜੀ ਥੋੜ੍ਹੀ ਬਹੁਤੀ ਦਿੱਕਤ ਹੁੰਦੀ ਹੈਗੀ, ਉਹਨਾਂ ਨੂੰ ਗਰਮੈਸ਼ ਦੀ ਲੋੜ ਹੁੰਦੀ ਹੈ। ਸੋ ਆਪਾਂ ਅੱਜ ਤੁਹਾਨੂੰ ਇੱਦਾਂ ਦਾ ਜਿਹੜਾ ਪਾਣੀ ਤਿਆਰ ਕਰਨ ਦੀ ਵਿਧੀ ਦੱਸਾਂਗੇ, ਜਿਹਦੇ ਨਾਲ ਜਿਹੜੀਆਂ ਤੁਹਾਡੀਆਂ ਮੁਰਗੀਆਂ ਨੇ ਉਹ ਪ੍ਰੋਪਰ ਆਂਡੇ ਤੇ ਆ ਜਾਣਗੀਆਂ, ਪ੍ਰੋਪਰ ਜਿਹੜਾ ਆਂਡਾ ਪ੍ਰੋਪਰ ਸਹੀ weight ਦਾ ਆਂਡਾ ਹੋਊਗਾ ਤੇ ਉਹ ਕਦੇ ਵੀ ਬਿਮਾਰ ਨਹੀਂ ਹੋਣਗੀਆਂ। ਸੋ ਇਹ ਵੀਡੀਓ ਦੋਸਤੋ ਤੁਹਾਡੇ ਲਈ ਆਪਾਂ ਬਣਾਉਣ ਜਾ ਰਹੇ ਹਾਂਗੇ। ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਕਾਪੀ ਪੈਨ ਤੁਸੀਂ ਚੱਕ ਲਿਓ, ਨੋਟ ਕਰੀ ਜਾਇਓ ਸਾਰੀ ਆਈਟਮਾਂ ਜਿਹੜੀ ਜਿਹੜੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਾਂਗੇ, ਕਿਉਂਕਿ ਜਿਹੜੀ ਇਹ ਪਾਣੀ 'ਚ ਤੁਸੀਂ ਨੇ ਚੀਜ਼ਾਂ ਪਾਉਣੀਆਂ ਨੇ, ਇਹਨਾਂ ਦਾ ਕੀ ਕੰਮ ਆ, ਕਿਵੇਂ ਇਹ ਵਰਕ ਕਰਦੀਆਂ ਨੇ, ਆਪਾਂ ਸਾਰਾ ਤੁਹਾਨੂੰ ਪ੍ਰੋਪਰ ਕੱਲੀ ਕੱਲੀ ਚੀਜ਼ ਬਾਰੇ ਡਿਟੇਲ 'ਚ ਦੱਸਾਂਗੇ। ਵੀਡੀਓ ਥੋੜ੍ਹੀ ਜਿਹੀ ਲੰਬੀ ਵੀ ਹੋ ਸਕਦੀ ਆ, ਪਰ ਵੀਡੀਓ ਬਹੁਤ ਜ਼ਿਆਦਾ ਜਾਣਕਾਰੀ ਵਾਲੀ ਆ। ਸੋ ਜੇਕਰ ਐਂਡ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜਿਹੜਾ ਵੀਡੀਓ ਤੇ ਆਉਣੇ ਹੈਗੇ, ਪਹਿਲਾਂ ਆਪਾਂ ਜਿਹੜੀਆਂ ਜਿਹੜੀਆਂ ਆਈਟਮਾਂ ਤੁਸੀਂ ਇਹ 'ਚ ਪਾਉਣੀਆਂ ਨੇ ਆਪਾਂ ਉਹਦੇ ਬਾਰੇ ਗੱਲ ਕਰਾਂਗੇ, ਕਿਹੜੀਆਂ ਕਿਹੜੀਆਂ ਆਈਟਮਾਂ ਨੇ, ਉਸ ਤੋਂ ਬਾਅਦ ਤੁਸੀਂ ਕਿੰਨੀ ਕੁਆਂਟਿਟੀ ਪਾਉਣੀ ਆ, ਕਿੰਨਾ ਉਹਨਾਂ ਦਾ ਜਿਹੜਾ ਕਿੰਨਾ weight, ਕਿੰਨਾ ਭਾਰ ਆ ਜਿਹੜਾ ਉਹ ਚੀਜ਼ਾਂ ਦਾ ਹੋਣਾ ਚਾਹੀਦਾ ਜਿਹੜੀ ਤੁਸੀਂ ਪਾਉਣੀ ਆ ਨੇ, ਉਹ ਆਪਾਂ ਫਿਰ ਤੁਹਾਨੂੰ ਪ੍ਰੋਪਰ ਦੱਸਾਂਗੇ, ਸਾਰਾ ਵਰਕ ਦੱਸਾਂਗੇ ਇਹ ਕਿਵੇਂ ਮੁਰਗੀ ਤੇ ਇਹ ਕੰਮ ਕਰਦੀ ਆ। ਸੋ ਵੀਡੀਓ ਨੂੰ ਸਕਿੱਪ ਦੋਸਤੋ ਬਿਲਕੁਲ ਵੀ ਨਾ ਕਰਿਓ, ਪ੍ਰੋਪਰ ਵੀਡੀਓ ਦੇਖਿਓ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਅਦਰਕ ਲੈਣਾ, ਕੁਆਂਟਿਟੀ ਆਪਾਂ ਤੁਹਾਨੂੰ ਇਦੋਂ ਬਾਅਦ ਚ ਦੱਸਦੇ ਹਾਂ, ਪਹਿਲਾਂ ਇਹਦਾ ਕੰਮ ਦੱਸਦੇ ਹਾਂ ਜਿਹੜਾ ਅਦਰਕ ਦਾ ਕੰਮ ਕੀ ਆ, ਸਟੈਪ ਬਾਏ ਸਟੈਪ ਸਾਰੀਆਂ ਚੀਜ਼ਾਂ ਨੂੰ ਦੱਸਾਂਗੇ। ਜਿਹੜਾ ਦੋਸਤੋ ਅਦਰਕ ਆ, ਅਦਰਕ ਜਿਹੜਾ ਪੋਲਟਰੀ ਫਾਰਮਿੰਗ 'ਚ ਬਹੁਤ ਵਧੀਆ ਚੀਜ਼ ਮੰਨੀ ਗਈ ਆ, ਕਿਉਂਕਿ ਇਹ ਇੱਕ ਨੰਬਰ ਤੇ ਤਾਂ ਗਰਮ ਹੁੰਦਾ ਗਾ। ਜਿਹੜੀ ਅਦਰਕ ਦੀ ਗਰਮੈਸ਼ ਆ, ਗਰਮਾਹਟ ਆ ਗਈ, ਜਦੋਂ ਮੁਰਗੀਆਂ ਦੇ ਅੰਦਰ ਅਦਰਕ ਜਾਂਦਾ ਗਾ, ਉਹਦੇ ਨਾਲ ਜਿਹੜੀ ਇਹਨਾਂ ਦੀ ਇਮਿਊਨਿਟੀ ਸਿਸਟਮ ਵੀ ਅਪ ਹੁੰਦਾ ਗਾ, ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਜਿਹੜੀ ਅਦਰਕ 'ਚ ਹੁੰਦੀ ਹੈਗੀ। ਸੋ ਪਹਿਲੇ ਨੰਬਰ ਤੇ ਤੁਸੀਂ ਲੈਣਾ ਹੈਗਾ ਅਦਰਕ, ਦੂਸਰੇ ਨੰਬਰ ਤੇ ਲੈਣਾ ਲਸਣ। ਲਸਣ ਦੋਸਤੋ ਐਂਟੀਬਾਇਓਟਿਕ ਹੈਗਾ। ਲਸਣ ਵੀ ਇੱਕ ਤਰ੍ਹਾਂ ਦਾ ਗਰਮ, ਕਾਫੀ ਜ਼ਿਆਦਾ ਇਹ 'ਚ ਗਰਮੈਸ਼ ਹੁੰਦੀ ਹੈਗੀ। ਸੋ ਜਦੋਂ ਗਰਮੈਸ਼ ਇਹਨਾਂ ਦੇ ਅੰਦਰ ਜਾਊ ਤਾਂ ਇਹ ਆਂਡੇ ਪ੍ਰੋਪਰ ਦੇਣਗੀਆਂ। ਤੀਜੇ ਨੰਬਰ ਤੇ ਆ ਦੋਸਤੋ ਤੁਲਸੀ। ਤੁਲਸੀ ਦੋਸਤੋ, ਜਿਹੜੇ ਤੁਲਸੀ ਦੇ ਪੱਤੇ ਨੇ, ਜਿਸ ਤਰ੍ਹਾਂ ਮਨੁੱਖੀ ਸਰੀਰ ਲਈ ਵਧੀਆ ਨੇ, ਉਸੇ ਤਰ੍ਹਾਂ ਜਿਹੜਾ ਪੋਲਟਰੀ ਫਾਰਮਿੰਗ 'ਚ ਵੀ ਤੁਲਸੀ ਦੀ ਬਹੁਤ ਜ਼ਿਆਦਾ ਮਹੱਤਤਾ ਗੀ। ਉਸ ਤੋਂ ਬਾਅਦ ਵੱਡੀ ਇਲਾਇਚੀ। ਜਿਹੜੀ ਵੱਡੀ ਇਲਾਇਚੀ ਆ, ਉਹਦੇ ਨਾਲ ਹਾਜ਼ਮਾ ਇਹਨਾਂ ਦਾ ਬਹੁਤ ਜ਼ਿਆਦਾ ਦਰੁਸਤ ਹੁੰਦਾ ਗਾ। ਕਈ ਆਪਾਂ ਕਹਿੰਦੇ ਆਗੇ ਮੁਰਗੀਆਂ ਨੂੰ ਆਪਾਂ ਫੀਡ ਪਾ ਰਹੇ ਹਾਂ ਜਾਂ ਫਿਰ ਪ੍ਰੋਪਰ ਇਹਨਾਂ ਨੂੰ ਖਾਣਾ ਪਾਣੀ ਪਾ ਰਹੇ ਹਾਂਗੇ, ਪਰ ਉਹਨਾਂ ਦੇ ਸਰੀਰ ਨੂੰ ਲੱਗਦਾ ਨਹੀਂ। ਉਹ ਕਾਰਨ ਇਹੀ ਹੁੰਦਾ ਗਾ ਦੋਸਤੋ ਕਿ ਜਿਹੜਾ ਉਹਨਾਂ ਦੇ ਪਾਚਨ ਪ੍ਰਕਿਰਿਆ, ਪਾਚਨ ਪ੍ਰਣਾਲੀ ਆ, ਉਹ ਸਹੀ ਨਹੀਂ ਹੁੰਦੀ। ਜਿਹੜੀ ਵੱਡੀ ਇਲਾਇਚੀ ਆਪਾਂ ਇਹ 'ਚ ਐਡ ਕਰ ਰਹੇ ਹਾਂਗੇ, ਉਹ ਜਿਹੜੀ ਇਹਨਾਂ ਦੀ ਪਾਚਨ ਪ੍ਰਣਾਲੀ ਬਿਲਕੁਲ ਸੈੱਟ ਕਰ ਦੂਗੀ ਤੇ ਕਾਫੀ ਜ਼ਿਆਦਾ ਬਿਮਾਰੀਆਂ ਨਾਲ ਜਿਹੜੀ ਲੜਨ ਦੀ ਸ਼ਮਤਾ ਵੀ ਜਿਹੜੀ ਵੱਡੀ ਇਲਾਇਚੀ 'ਚ ਹੁੰਦੀ ਆ। ਉਸ ਤੋਂ ਬਾਅਦ ਦੋਸਤੋ ਕਾਲੀ ਮਿਰਚ। ਕਾਲੀ ਮਿਰਚ ਜਿਹੜੀ ਆਪਾਂ ਐਡ ਕੀਤੀ ਹੈ ਦੋਸਤੋ, ਕਾਲੀ ਮਿਰਚ ਨੂੰ ਐਡ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਹੈਗਾ ਕਿ ਜਿਹੜੀ ਕਾਲੀ ਮਿਰਚ ਆ, ਇਹਨਾਂ ਦੇ ਅੰਦਰ ਐਂਟੀ ਬੈਕਟੀਰੀਆ ਹੁੰਦੇ ਨੇਗੇ, ਮੁਰਗੀਆਂ ਦੇ ਅੰਦਰ ਐਂਟੀ ਬੈਕਟੀਰੀਆ ਹੁੰਦੇ ਨੇਗੇ, ਜਿਹੜੇ ਕਿ ਇਹਨਾਂ ਨੂੰ ਬਾਰ-ਬਾਰ ਬਿਮਾਰ ਕਰਦੇ ਨੇਗੇ। ਆਪਾਂ ਅਕਸਰ ਹੀ ਦੇਖਦੇ ਆ ਬਹੁਤ ਸਾਰੀਆਂ ਮੁਰਗੀਆਂ 'ਚ ਦਿੱਕਤ ਆਉਂਦੀ ਹੈਗੀ ਕਿ ਇਹ ਸੁਸਤ ਬੈਠ ਜਾਂਦੀਆਂ ਨੇਗੀਆਂ। ਉਹ ਐਂਟੀ ਬੈਕਟੀਰੀਆ ਹੁੰਦੇ ਨੇ, ਉਹ ਜਿਹੜੀ ਕਾਲੀ ਮਿਰਚ ਆ ਉਹ ਐਂਟੀ ਬੈਕਟੀਰੀਆ ਨੂੰ ਇਹਨਾਂ ਦੇ ਅੰਦਰੋਂ ਜੜ੍ਹ ਤੋਂ ਜਿਹੜਾ ਉਹ ਖਤਮ ਕਰ ਦੂਗੀ। ਉਸ ਤੋਂ ਬਾਅਦ ਦੋਸਤੋ ਹਲਦੀ ਹੈਗੀ। ਹਲਦੀ ਜਿਹੜੀ ਆਪਾਂ ਨੂੰ ਪਤਾ ਗਾ, ਜਿਸ ਤਰ੍ਹਾਂ ਹਲਦੀ ਆਪਣੇ ਮਨੁੱਖੀ ਸਰੀਰ ਲਈ ਬਹੁਤ ਵਧੀਆ ਮੰਨੀ ਜਾਂਦੀ ਆ, ਉਸੇ ਤਰ੍ਹਾਂ ਦੋਸਤੋ ਹਲਦੀ ਆ ਜਿਹੜੀ ਉਹ ਪੋਲਟਰੀ ਫਾਰਮਿੰਗ 'ਚ ਵੀ ਬਹੁਤ ਜ਼ਿਆਦਾ ਵਧੀਆ ਸਥਾਨ ਰੱਖਦੀ ਆ। ਕਿਉਂਕਿ ਜਿਹੜੀ ਹਲਦੀ ਹੈਗੀ, ਜਿੱਥੇ ਆਪਾਂ ਇਹਨਾਂ ਦੇ ਜ਼ਖਮ ਤੇ ਲਗਾ ਸਕਦੇ ਆ, ਇਹਨਾਂ ਦੇ ਫੱਟ ਤੇ ਲਗਾ ਸਕਦੇ ਆ, ਉੱਥੇ ਆਪਾਂ ਇਹਨਾਂ ਨੂੰ ਪਾਣੀ 'ਚ ਵੀ ਪਾ ਕੇ ਦੇ ਸਕਦੇ ਆ। ਇਹਨਾਂ ਦੀ ਅੰਦਰੂਨੀ ਜਿਹੜੀ ਸ਼ਕਤੀ ਨੂੰ ਵਧਾਉਣ 'ਚ ਮਦਦ ਕਰਦੀਆਂ ਨੇ। ਦੂਸਰਾ ਜਿਹੜੀ ਹਲਦੀ ਆ, ਉਹ ਐਗ ਪ੍ਰੋਡਕਸ਼ਨ ਵਧਾਉਣ 'ਚ ਦੋਸਤੋ ਬਹੁਤ ਜ਼ਿਆਦਾ ਮਦਦ ਕਰਦੀ ਆ। ਸੋ ਹਲਦੀ ਇਹਨਾਂ ਲਈ ਇੱਕ ਤਰ੍ਹਾਂ ਦਾ ਰਾਮਬਾਣ ਵੀ ਮੰਨਿਆ ਗਿਆ ਹੈਗਾ। ਸੋ ਆਪਾਂ ਹਲਦੀ ਤਾਂ ਕਰਕੇ ਐਡ ਕੀਤੀ ਹੈਗੀ। ਸੋ ਜਿਹੜਾ ਲਾਸਟ ਤੇ ਆ ਉਹ ਕਾਲਾ ਨਮਕ। ਕਾਲਾ ਨਮਕ ਦੋਸਤੋ ਇਹਨਾਂ ਲਈ ਹਾਜ਼ਮੇ ਲਈ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਗਿਆ ਹੈਗਾ। ਜਿਹੜਾ ਕਾਲਾ ਨਮਕ ਆ, ਕਾਲਾ ਨਮਕ ਦੋਸਤੋ ਜਦੋਂ ਆਪਾਂ ਇਹਨਾਂ ਨੂੰ ਕੋਈ ਵੀ ਫੀਡ ਪਾਉਂਦੇ ਆ ਉਹ 'ਚ ਵੀ ਐਡ ਹੁੰਦਾ ਗਾ, ਜਿਹੜੀ ਬਾਜ਼ਾਰੋਂ ਆਪਾਂ ਫੀਡ ਲੈ ਕੇ ਆਉਣਾ ਜਾਂ ਫਿਰ ਆਪਾਂ ਘਰੇ ਜਿਹੜੀ ਫੀਡ ਕੋਈ ਵੀ ਤਿਆਰ ਕਰਦੇ ਹੈਗੇ, ਉਹ 'ਚ ਜਿਹੜਾ ਕਾਲਾ ਨਮਕ ਐਡ ਕੀਤਾ ਹੁੰਦਾ ਗਾ। ਸੋ ਤਾਂ ਕਰਕੇ ਆਪਾਂ ਕਾਲਾ ਨਮਕ ਐਡ ਕੀਤਾ ਗਾ। ਉਹ ਇਹਨਾਂ ਦੀ ਜਿਹੜੀ ਪਾਚਨ ਪ੍ਰਣਾਲੀ ਆ ਤੇ ਇਹਨਾਂ ਦਾ ਹਾਜ਼ਮਾ ਜਿਹੜਾ ਪ੍ਰੋਪਰ ਦਰੁਸਤ ਕਰਦਾ ਗਾ, ਤੇ ਜਿਹੜਾ ਨਮਕ ਨਾਲ ਇਹ ਐਕਟਿਵ ਵੀ ਬਹੁਤ ਜ਼ਿਆਦਾ ਰਹਿੰਦੇ ਨੇ। ਬਾਕੀ ਜਦੋਂ ਆਪਾਂ ਨਮਕ ਪਾਉਂਦੇ ਆ, ਉਹਦੇ ਨਾਲ ਇੱਕ ਤਰ੍ਹਾਂ ਦਾ ਟੇਸਟ ਵੀ ਬਦਲ ਜਾਂਦਾ। ਸੋ ਇਹ ਤਕਰੀਬਨ ਸੱਤ ਆਈਟਮਾਂ ਨੇ ਦੋਸਤੋ। ਇਹ ਆਪਾਂ ਪਹਿਲਾਂ ਹੁਣ ਤੁਹਾਨੂੰ ਇਹਨਾਂ ਦੇ ਕੰਮ ਦੱਸੇ ਨੇ ਆਈਟਮਾਂ ਦੇ ਕੀ ਕੀ ਨੇ। ਹੁਣ ਆਪਾਂ ਦੱਸਾਂਗੇ ਤੁਸੀਂ ਕਿੰਨੀ ਕੁਆਂਟੀਟੀ ਪਾਉਣੀ ਆ ਇਸ ਪਾਣੀ ਬਣਾਉਣ ਲਈ। ਸਟੈਪ ਬਾਏ ਸਟੈਪ ਆਪਾਂ ਤੁਹਾਨੂੰ ਦੱਸਦੇ ਰਹਾਂਗੇ, ਅੱਗੇ ਦੱਸਾਂਗੇ ਕਿ ਪਾਣੀ ਕਿਵੇਂ ਤਿਆਰ ਕਰਨਾ। ਹੁਣ ਸਭ ਤੋਂ ਪਹਿਲਾਂ ਦੋਸਤੋ ਆਪਾਂ ਨੇ ਅਦਰਕ ਦੀ ਗੱਲ ਕੀਤੀ ਸੀ।
ਅਦਰਕ ਤੁਸੀਂ ਨੇ ਲੈਣਾ ਗਾ ਸੌ ਗ੍ਰਾਮ, ਜਿਹੜਾ ਆਪਾਂ ਅਦਰਕ ਆਮ ਘਰਾਂ 'ਚ ਦਾਲਾਂ ਸਬਜ਼ੀਆਂ 'ਚ ਪਾਉਣ ਲਈ ਵਰਤਦੇ ਆ। ਅਦਰਕ ਲੈਣਾ ਤੁਸੀਂ ਨੇ ਸੌ ਗ੍ਰਾਮ। ਉਸ ਤੋਂ ਬਾਅਦ ਦੋਸਤੋ ਆ ਜਾਂਦੀ ਹੈ ਗੱਲ ਲਸਣ ਦੀ। ਜਿਹੜਾ ਲਸਣ ਵੀ ਤੁਸੀਂ ਨੇ ਉਹ ਵੀ ਸੌ ਗ੍ਰਾਮ ਲੈਣਾ ਗਾ। ਲਸਣ ਤੁਸੀਂ ਗੱਠੀਆਂ ਹੁੰਦੀਆਂ ਨੇ ਜਿਹੜੀਆਂ, ਉਹਨੂੰ ਛਿੱਲ ਲੈਣਾ ਗਾ ਪ੍ਰੋਪਰ, ਜਿਸ ਤਰ੍ਹਾਂ ਆਪਾਂ ਦਾਲਾਂ ਸਬਜ਼ੀਆਂ 'ਚ ਪਾਉਣੇ ਆ। ਸੌ ਗ੍ਰਾਮ ਹੋ ਗਿਆ ਲਸਣ। ਇਦੋਂ ਬਾਅਦ ਗੱਲ ਆਉਂਦੀ ਹੈ ਦੋਸਤੋ ਤੁਲਸੀ ਦੀ। ਜਿਹੜੀ ਤੁਲਸੀ ਆ ਤੁਸੀਂ ਨੇ ਉਹ ਲੈਣੀ ਆ ਸੌ ਗ੍ਰਾਮ। ਸੌ ਗ੍ਰਾਮ ਕਹਿਣ ਤੋਂ ਭਾਵ ਤੁਲਸੀ ਉਹ ਲੈਣੀ ਆ ਬਿਲਕੁਲ ਜਿਹੜੇ ਪੱਤੇ ਹੋਣ। ਆਪਾਂ ਤੁਲਸੀ ਦੇ ਬੂਟੇ ਤੋਂ ਪੱਤੇ ਪੱਤੇ ਤੋੜ ਸਕਦੇ ਹੈਗੇ, ਪ੍ਰੋਪਰ ਉਹਨੂੰ ਧੋ ਕੇ ਰੱਖ ਲਓ। ਉਸ ਤੋਂ ਬਾਅਦ ਕਾਲੀ ਮਿਰਚ ਦੋਸਤੋ, ਜਿਹੜੀ ਕਾਲੀ ਮਿਰਚ ਲੈਣੀ ਆ ਆਪਾਂ ਨੇ ਪੰਜਾਹ ਗ੍ਰਾਮ ਲੈਣੀ ਆ। ਕਾਲੀ ਜਿਹੜੀ ਮਿਰਚ ਆਪਾਂ ਨੇ ਲੈਣੀ ਆ ਉਹ ਖੜੀ ਮਿਰਚ ਨਹੀਂ ਲੈਣੀ, ਗੋਲ ਮਿਰਚ ਨਹੀਂ ਲੈਣੀ, ਜਿਹੜੀ ਕਾਲੀ ਮਿਰਚ ਆ ਉਹ ਪੀਸੀ ਹੋਈ ਹੋਵੇ। ਮਤਲਬ ਕਿ ਕਹੇ ਤੋਂ ਭਾਵ ਇੱਕ ਜਿਹੜੀ ਕਾਲੀ ਮਿਰਚ ਆ ਉਹ ਦੋ ਤਿੰਨ ਹਿੱਸੇ ਹੋਏ ਹੋਣ, ਦਰੜੀ ਦਰੜੀ ਹੋਵੇ, ਉਹ ਬਿਲਕੁਲ ਬਰੀਕ ਨਾ ਹੋਵੇ। ਸੋ ਉਦੋਂ ਬਾਅਦ ਦੋਸਤੋ ਹਲਦੀ ਦੀ ਗੱਲ ਆ ਗਈ। ਜਿਹੜੀ ਆਪਾਂ ਨੇ ਪੀਸੀ ਹੋਈ ਹਲਦੀ ਲੈਣੀ ਹੈਗੀ ਪੰਜਾਹ ਗ੍ਰਾਮ, ਜਿਹੜੀ ਆਪਾਂ ਆਮ ਘਰਾਂ 'ਚ ਵਰਤਦੇ ਆ। ਜਿਹੜਾ ਕਾਲਾ ਨਮਕ ਲੈਣਾ ਤੁਸੀਂ ਨੇ ਉਹ ਲੈਣਾ ਇੱਕ ਚਮਚ, ਜਿਹੜਾ ਆਪਾਂ ਆਮ ਘਰਾਂ 'ਚ ਚਮਚ ਵਰਤਦੇ ਆ। ਸੋ ਜਿਹੜੀਆਂ ਸੱਤੇ ਆਈਟਮਾਂ ਹੋ ਗਈਆਂ ਦੋਸਤੋ, ਅਦਰਕ, ਲਸਣ, ਤੁਲਸੀ, ਵੱਡੀ ਇਲਾਇਚੀ, ਕਾਲੀ ਮਿਰਚ, ਹਲਦੀ ਤੇ ਕਾਲਾ ਨਮਕ। ਸੋ ਤੁਸੀਂ ਨੇ ਇਹ ਕੀ ਕਰਨਾ, ਪ੍ਰੋਪਰ ਇਕੱਠਾ ਕਰਕੇ ਸਾਰਾ ਕੁਝ ਇਹਨੂੰ ਪੀਸ ਲੈਣਾ ਗਾ ਪ੍ਰੋਪਰ। ਪੀਸਣਾ ਤੁਸੀਂ ਕਿਵੇਂ, ਹੁਣ ਪੀਸਣ ਦਾ ਢੰਗ ਕਈ ਵੀਰ ਕੀ ਕਰਦੇ ਨੇ, ਮਿਕਸੀ 'ਚ ਪਾ ਕੇ ਪੀਸ ਦਿੰਦੇ ਨੇ ਇਹਨੂੰ। ਜਦੋਂ ਦੋਸਤੋ ਆਪਾਂ ਇਹ ਚੀਜ਼ਾਂ ਮਿਕਸੀ 'ਚ ਪਾ ਕੇ ਪੀਸਦੇ ਆ, ਮਿਕਸੀ 'ਚ ਪਾਉਣ ਕਰਕੇ ਇਹਨਾਂ ਦੇ ਕਈ ਜਿਹੜੇ ਕੁਦਰਤੀ ਤੱਤ ਹੁੰਦੇ ਨੇ, ਜਦੋਂ ਲਾਈਟ ਦਾ ਪ੍ਰਚਾਰ ਹੁੰਦਾ ਵਿੱਚ ਮਿਕਸੀ ਦੇ, ਉਹ ਖਤਮ ਹੋ ਜਾਂਦੇ ਨੇ। ਸੋ ਤੁਸੀਂ ਹੱਥੀਂ ਰਗੜਨਾ, ਕੁੰਡੇ ਸੋਟੇ ਨਾਲ ਲਗਾ ਲਓ, ਚਾਹੇ ਮਾਮ ਜਿਸਤੇ 'ਚ ਤੁਸੀਂ ਕੱਟ ਲਓ। ਇਹ ਪ੍ਰੋਪਰ ਜਿਹੜੀ ਆ ਬਰੀਕ ਕਰ ਲਓ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ। ਜਦੋਂ ਦੋਸਤੋ ਪ੍ਰੋਪਰ ਬਰੀਕ ਹੋ ਗਈਆਂ ਪੂਰੀਆਂ, ਮਿੱਟੀ ਕਰ ਲੈਣਾ, ਬਿਲਕੁਲ ਬਰੀਕ ਕਰ ਲੈਣਾ। ਉਸ ਤੋਂ ਬਾਅਦ ਦੋਸਤੋ ਇਹ ਸਾਰੀਆਂ ਆਈਟਮਾਂ ਤੁਸੀਂ ਨੇ ਇੱਕ ਲੀਟਰ ਪਾਣੀ 'ਚ ਪਾਉਣੀਆਂ ਨੇ। ਇੱਕ ਲੀਟਰ ਪਾਣੀ 'ਚ ਇਹ ਸਾਰੀ ਆਈਟਮਾਂ ਪਾ ਕੇ ਉਦੋਂ ਬਾਅਦ ਤੁਸੀਂ ਪਾਣੀ ਨੂੰ ਗੈਸ 'ਤੇ ਧਰਨਾ। ਉਹ ਪਾਣੀ ਨੂੰ ਦੋਸਤੋ ਤੁਸੀਂ ਨੇ ਉਦੋਂ ਤੱਕ ਉਬਾਲਣਾ ਗਾ ਜਦੋਂ ਤੱਕ ਉਹ ਇੱਕ ਲੀਟਰ ਜਿਹੜਾ ਪਾਣੀ ਸੀ ਅੱਧਾ ਲੀਟਰ ਨਾ ਰਹਿ ਜੇ। ਤਕਰੀਬਨ ਪੰਦਰਾਂ ਵੀਹ ਮਿੰਟ ਲੱਗਣਗੇ। ਤੁਸੀਂ ਨੇ ਉੱਪਰ ਢੱਕਣ ਧਰ ਕੇ ਬਰਤਨ 'ਤੇ ਪ੍ਰੋਪਰ ਉਬਾਲਣਾ ਗਾ। ਜਿਹੜਾ ਉਹਦਾ ਅਰਕ ਹੈਗਾ ਉਹ ਉਦੋਂ ਹੀ ਰੈਡੀ ਹੋਊਗਾ ਪ੍ਰੋਪਰ, ਕਿਉਂਕਿ ਜਦੋਂ ਉਹਨੂੰ ਉਬਾਲਾਂਗੇ ਉਬਾਲਾਂਗੇ ਜਿਹੜੀਆਂ ਸਾਰੀਆਂ ਆਪਾਂ ਨੇ ਆਈਟਮਾਂ ਪਾਈਆਂ ਨੇ ਉਹਨਾਂ ਦਾ ਜਿਹੜਾ ਅਸਰ ਉਹ ਪਾਣੀ 'ਚ ਆ ਜਾਊਗਾ। ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਲੱਗਣਗੇ, ਜਿਹੜਾ ਇੱਕ ਲੀਟਰ ਪਾਣੀ ਦਾ ਅੱਧਾ ਲੀਟਰ ਤੁਹਾਡੇ ਕੋਲ ਪਾਣੀ ਰਹਿ ਜਾਊਗਾ। ਜਦੋਂ ਉਹ ਇੱਕ ਲੀਟਰ ਤੋਂ ਅੱਧਾ ਲੀਟਰ ਪਾਣੀ ਰਹਿ ਗਿਆ, ਉਸ ਤੋਂ ਬਾਅਦ ਤੁਸੀਂ ਨੇ ਪ੍ਰੋਪਰ ਉਹਨੂੰ ਠੰਡਾ ਕਰ ਲੈਣਾ। ਜਦੋਂ ਤੁਸੀਂ ਨੇ ਠੰਡਾ ਕਰਨਾ, ਠੰਡਾ ਕਰਨ ਲਈ ਫਰਿੱਜ 'ਚ ਨਹੀਂ ਧਰਨਾ, ਇਹ ਗੱਲ ਦਾ ਤੁਸੀਂ ਨੇ ਖਾਸ ਕਰਕੇ ਜਿਹੜਾ ਉਹ ਧਿਆਨ ਰੱਖਣਾ। ਕਈ ਵੀਰ ਕੀ ਕਰਦੇ ਨੇ, ਫਰਿੱਜ 'ਚ ਧਰ ਦਿੰਦੇ ਨੇ।
ਫਰਿੱਜ 'ਚ ਨਹੀਂ ਉਹਨੂੰ ਧਰਨਾ, ਤੁਸੀਂ ਪੱਖੇ ਥੱਲੇ ਆਮ ਕਮਰੇ 'ਚ ਧਰ ਸਕਦੇ ਹੋ, ਖੁੱਲ੍ਹੀ ਜਗ੍ਹਾ 'ਚ ਹਵਾ ਹਾਰੇ ਧਰ ਸਕਦੇ ਹੋਗੇ। ਜਦੋਂ ਉਹ ਦੋਸਤੋ ਠੰਡਾ ਹੋ ਗਿਆ, ਨੋਰਮਲ ਜਿਹੜੀ ਉਹ ਆ ਗਿਆ ਕੰਡੀਸ਼ਨ 'ਚ, ਗਰਮ ਤੋਂ ਠੰਡਾ ਹੋ ਗਿਆ, ਉਦੋਂ ਤੁਸੀਂ ਨੇ ਉਹਨੂੰ ਪੁੰਨੀ ਨਾਲ, ਚਾਹ ਪੁੰਨੀ ਨਾਲ ਜਾਂ ਫਿਰ ਕੱਪੜੇ ਨਾਲ ਪ੍ਰੋਪਰ ਉਹਨੂੰ ਪੁਣ ਲੈਣਾ ਗਾ। ਪੁਣਨ ਤੋਂ ਬਾਅਦ ਜਿਹੜਾ ਪਾਣੀ ਹੋਊ ਦੋਸਤੋ, ਜਿਹੜਾ ਪਾਣੀ ਨਿਕਲਿਆ, ਉਹ ਇੱਕ ਇੱਦਾਂ ਦਾ ਮੁਰਗੀਆਂ ਲਈ ਅੰਮ੍ਰਿਤ ਬਣ ਜੂਗਾ, ਜਿਹੜਾ ਕਿ ਇਹਨਾਂ ਦੀ ਸਿਹਤ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਗਾ, ਬਹੁਤ ਹੀ ਜ਼ਿਆਦਾ ਲਾਹੇਵੰਦ, ਖਾਸ ਕਰਕੇ ਇਹ ਸਰਦੀਆਂ ਲਈ, ਕਿਉਂਕਿ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਗਰਮ ਪਾਈਆਂ ਗਈਆਂ ਨੇ। ਸੋ ਤੁਸੀਂ ਬੋਤਲ 'ਚ ਜਾਂ ਕਿਸੇ ਵੀ ਬਰਤਨ 'ਚ ਉਹਨੂੰ ਰੱਖ ਸਕਦੇ ਹੋਗੇ। ਜੇਕਰ ਤੁਸੀਂ ਕੱਚ ਦੇ ਬਰਤਨ 'ਚ ਰੱਖੋ ਤਾਂ ਜ਼ਿਆਦਾ ਵਧੀਆ ਗੱਲ ਆ ਗਈ, ਨਹੀਂ ਤੁਸੀਂ ਕਿਸੇ ਵੀ ਭਾਂਡੇ 'ਚ ਉਹਨੂੰ ਰੱਖ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਤੁਸੀਂ ਨੇ ਕਦੋਂ ਦੇਣਾ ਗਾ, ਕਿਹੜੇ ਸਮੇਂ ਦੇਣਾ। ਕਈ ਵੀਰ ਕੀ ਕਰਦੇ ਨੇ, ਸ਼ਾਮ ਦੇ ਸਮੇਂ ਦੇ ਦਿੰਦੇ ਨੇ ਉਹ, ਕਈ ਵੀਰ ਕੀ ਕਰਦੇ ਨੇ, ਦੁਪਹਿਰ ਦੇ ਸਮੇਂ ਦੇ ਦਿੰਦੇ। ਸੋ ਜਿਹੜਾ ਇਹਨਾਂ ਨੂੰ ਪਿਆਉਣ ਦਾ ਜਿਹੜਾ ਸਮਾਂ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦਾ ਹੈਗਾ, ਤੁਸੀਂ ਕਦੋਂ ਦੇਣਾ ਗਾ। ਸੋ ਦੋਸਤੋ, ਇਹ ਜਿਹੜਾ ਪਾਣੀ ਆ, ਤੁਸੀਂ ਜਿਹੜਾ ਇਹਨਾਂ ਨੂੰ ਆਪਾਂ ਪਾਣੀ ਪਿਆਉਣੇ ਆ, ਉਹ 'ਚ ਪਾ ਕੇ ਦੇ ਸਕਦੇ ਆ। ਹੁਣ ਗੱਲ ਕਰਦੇ ਆ ਸਮੇਂ ਦੀ। ਇਹ ਦੋਸਤੋ ਤੁਸੀਂ ਉਦੋਂ ਦੇਣਾ ਜਦੋਂ ਜਿਹੜਾ ਮੁਰਗੀਆਂ ਦਾ ਪੇਟ ਬਿਲਕੁਲ ਖਾਲੀ ਹੋਊ, ਨਾ ਉਹਨਾਂ ਨੇ ਫੀਡ ਖਾਧੀ ਹੋਵੇ, ਨਾ ਕੁਛ ਪਾਣੀ ਪੀਤਾ ਹੋਵੇ। ਕਹਿਣ ਤੋਂ ਭਾਵ ਨਿਰਣੇ ਕਾਲਜੇ ਸਵੇਰੇ ਉੱਠਣ ਵੇਲੇ। ਉਹ ਤੁਸੀਂ ਕੀ ਕਰਨਾ, ਜੇਕਰ ਤੁਸੀਂ ਫੀਡ ਸਵੇਰੇ ਨੌ ਵਜੇ ਪਾਉਣੇ ਹੋ ਤਾਂ ਤੁਸੀਂ ਫੀਡ ਦਸ ਗਿਆਰਾਂ ਵਜੇ ਪਾਉਣੀ ਆ। ਫੀਡ ਪਾਉਣ ਤੋਂ ਪਹਿਲਾਂ ਜਿਹੜਾ ਇਹਨਾਂ ਨੂੰ ਪਾਣੀ ਦੇਣਾ ਗਾ ਤੁਸੀਂ ਨੇ, ਉਹ ਪਾਣੀ ਦੇ ਵਿੱਚ ਇਹਨੂੰ ਐਡ ਕਰ ਦੇਣਾ। ਥੋੜ੍ਹਾ ਬਹੁਤਾ ਵੱਧ ਘੱਟ ਐਡ ਹੋ ਜੂ, ਕੋਈ ਦਿੱਕਤ ਨਹੀਂ, ਕਿਉਂਕਿ ਇਹ ਸਾਰਾ ਕੁਝ ਦੇਸੀ ਹੈ, ਇਹ 'ਚ ਕੋਈ ਜਿਹੜੀ ਮੈਡੀਸਨ ਆਪਾਂ ਨਹੀਂ ਐਡ ਕੀਤੀ ਹੈਗੀ। ਤਾਂ ਤੁਸੀਂ ਜਿਹੜਾ ਇਹਨਾਂ ਨੂੰ ਪਾਣੀ ਡਰਿੰਕਰ 'ਚ ਪਾਉਣੇ ਹੋ ਜਾਂ ਫਿਰ ਕੋਈ ਕੂਡੇ 'ਚ ਪਾਉਣੇ ਹੋ ਜਾਂ ਕਿਸੇ ਭਾਂਡੇ 'ਚ ਪਾਉਣੇ ਹੋ, ਉਹ ਪਾਣੀ 'ਚ ਤੁਸੀਂ ਨੇ ਇਹ ਪਾਣੀ ਜਿਹੜਾ ਆਪਾਂ ਨੇ ਬਣਾਇਆ ਹੈਗਾ ਐਡ ਕਰ ਦੇਣਾ ਗਾ। ਐਡ ਤੁਸੀਂ ਓਨਾ ਕੁ ਕਰਨਾ ਜਿੰਨਾ ਕਿ ਇਹ ਪੀ ਲੈਣ, ਫਾਲਤੂ ਨਹੀਂ ਰੱਖਣਾ ਜਿਹੜਾ ਵੇਸਟ ਹੋਵੇ। ਸੋ ਜਦੋਂ ਮੁਰਗੀਆਂ ਤਿਹਾਈਆਂ ਹੋਣਗੀਆਂ, ਸਵੇਰ ਦੇ ਟਾਈਮ ਤੁਸੀਂ ਇਹ ਪਾਣੀ ਇਹਨਾਂ ਨੂੰ ਦੇ ਦੇਣਾ। ਉਹਦੇ ਨਾਲ ਕੀ ਹੋਊ ਦੋਸਤੋ, ਜਦੋਂ ਇਹ ਪ੍ਰੋਪਰ ਜਿਹੜਾ ਪਾਣੀ ਪੀਣਗੀਆਂ ਨਿਰਣੇ ਕਾਲਜੇ, ਉਹ ਸਿੱਧਾ ਇਹਨਾਂ ਦੇ ਅੰਦਰ ਜਾਊਗਾ। ਜਦੋਂ ਅੰਦਰ ਜਾ ਕੇ ਪ੍ਰੋਪਰ ਅਸਰ ਕਰੂਗਾ, ਅੰਦਰ ਇਹਨਾਂ ਨੂੰ ਗਰਮੈਸ਼ ਦਊ, ਗਰਮਾਹਟ ਦਊਗਾ। ਉਹਦੇ ਨਾਲ ਇੱਕ ਤਾਂ ਜਿਹੜੀ ਇਹਨਾਂ ਨੂੰ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਇਹਨਾਂ ਦੀ ਸ਼ਮਤਾ ਗੀ, ਉਹ ਬਹੁਤ ਜ਼ਿਆਦਾ ਵੱਧ ਜੂਗੀ। ਦੂਸਰਾ ਜਿਹੜੇ ਐਗ ਪ੍ਰੋਡਕਸ਼ਨ ਆ, ਤੁਸੀਂ ਤਕਰੀਬਨ ਜੇਕਰ ਪੰਜ ਸੱਤ ਦਿਨ ਇਹਨੂੰ ਲਗਾਤਾਰ ਇਹ ਵਰਤਦੇ ਹੋਗੇ ਫਾਰਮੂਲਾ, ਤਾਂ ਪੰਜ ਸੱਤ ਦਸ ਦਿਨਾਂ 'ਚ ਹੀ ਮੁਰਗੀ ਪ੍ਰੋਪਰ ਆਂਡੇ 'ਤੇ ਆ ਜੂਗੀ। ਜਿਹੜਾ ਆਂਡਾ ਹੋਊ ਦੋਸਤੋ, ਉਹ ਪ੍ਰੋਪਰ ਸਾਈਜ਼ ਵਾਲਾ ਹੋਊ। ਹੁਣ ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਆਂਡਾ ਜਿਹੜਾ ਬਹੁਤ ਛੋਟੀ ਛੋਟਾ ਦਿੰਦੀਆਂ ਨੇ ਮੁਰਗੀਆਂ। ਕਿਉਂ ਦਿੰਦੀਆਂ ਨੇ? ਕਿਉਂਕਿ ਇਹਨਾਂ ਦੀ ਪ੍ਰੋਪਰ ਅੰਦਰ ਗਰਮੈਸ਼ ਨਹੀਂ ਹੁੰਦੀ, ਪ੍ਰੋਪਰ ਹੀਟ ਨਹੀਂ ਹੁੰਦੀ, ਉਹਦੇ ਕਰਕੇ ਜਿਹੜਾ ਸਾਈਜ਼ ਘਟਾ ਜਾਂਦੀਆਂ ਨੇ। ਸੋ ਤੁਸੀਂ ਇਹ ਸਵੇਰ ਦੇ ਟਾਈਮ ਜਿਸ ਤਰ੍ਹਾਂ ਆਪਾਂ ਦੱਸਿਆ ਉਸ ਤਰ੍ਹਾਂ ਇਹਨਾਂ ਨੂੰ ਦੇ ਕੇ ਪ੍ਰੋਪਰ ਇਹਨਾਂ ਦਾ ਤੁਸੀਂ ਜਿਹੜਾ ਇਲਾਜ ਕਰ ਸਕਦੇ ਹੋ। ਪਹਿਲੀ ਗੱਲ, ਮੁਰਗੀ ਜਿਹੜੀ ਤੁਹਾਡੀ ਬਿਮਾਰ ਨਹੀਂ ਹੋਊਗੀ ਤੇ ਦੂਸਰੇ ਨੰਬਰ ਤੇ ਜਿਹੜੀ ਐਗ ਪ੍ਰੋਡਕਸ਼ਨ ਵੀ ਤੁਹਾਨੂੰ ਪ੍ਰੋਪਰ ਦੇਖਣ ਨੂੰ ਮਿਲੂਗੀ। ਇਹ ਤੁਸੀਂ ਇਸੇ ਤਰ੍ਹਾਂ ਤਕਰੀਬਨ ਚਾਰ ਤੋਂ ਪੰਜ ਦਿਨ ਕਰਨਾ ਗਾ। ਜੇਕਰ ਚਾਰ ਤੋਂ ਪੰਜ ਦਿਨ ਤੁਸੀਂ ਕਰ ਲੈਂਦੇ ਹੋ ਤਾਂ ਤੁਸੀਂ ਤਕਰੀਬਨ ਦਸ ਦਿਨਾਂ 'ਚ ਜਿਹੜਾ ਰਿਜ਼ਲਟ ਦੇਖੋਗੇ, ਰਿਜ਼ਲਟ ਤੁਹਾਡੇ ਅੱਗੇ ਬਹੁਤ ਵਧੀਆ ਆਊਗਾ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊਗੀ, ਕਿਉਂਕਿ ਇਹ 'ਚ ਜਿਹੜੇ ਸਾਰੇ ਆਪਾਂ ਆਈਟਮਾਂ ਪਾਈਆਂ ਨੇ ਉਹ ਬਹੁਤ ਜ਼ਿਆਦਾ ਮੁਰਗੀਆਂ ਲਈ ਲਾਹੇਵੰਦ ਨੇਗੀਆਂ। ਸੋ ਹੁਣ ਤੁਹਾਡਾ ਇੱਕ ਫਰਜ਼ ਬਣਦਾ, ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਓ ਤੇ ਲਾਈਕ ਵੀ ਕਰ ਦਿਓ, ਕਿਉਂਕਿ ਜਦੋਂ ਆਪਾਂ ਸ਼ੇਅਰ ਕਰਦੇ ਆ ਇਹ ਵੀਡੀਓ ਹੋਰ ਦੋਸਤਾਂ ਮਿੱਤਰਾਂ ਕੋਲ ਵੀ ਜਾਂਦੀ ਆ। ਆਪਾਂ ਚਾਹੁੰਦੇ ਕਿ ਇਸ ਵੀਡੀਓ ਦਾ ਵੱਧ ਤੋਂ ਵੱਧ ਲੋਕ ਜਿਹੜਾ ਫਾਇਦਾ ਉਠਾ ਸਕਣ। ਸੋ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਕਮੈਂਟ ਕਰਕੇ ਇਹ ਦੱਸਿਆ ਕਰੋ ਕਿ ਜਿਹੜੀ ਆਪਾਂ ਵੀਡੀਓ ਬਣਾਉਣੇ ਆ ਉਹਦਾ ਤੁਹਾਨੂੰ ਫਾਇਦਾ ਹੁੰਦਾ ਵੀ ਆ ਜਾਂ ਨਹੀਂ, ਕੀ ਫਾਇਦਾ ਹੁੰਦਾ ਗਾ ਤੇ ਤੁਸੀਂ ਕਿਹੜੇ ਏਰੀਏ 'ਚੋਂ ਬਿਲੋਂਗ ਕਰਦੇ ਹੋ, ਇਹ ਵੀ ਦੱਸਿਆ ਕਰੋ ਦੋਸਤੋ। ਤੇ ਆਪਾਂ ਕਿਸੇ ਵੀ ਵਿਸ਼ੇ ਤੇ ਤੁਸੀਂ ਵੀਡੀਓ ਬਣਵਾਉਣੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕਿਸੇ ਵੀ ਵਿਸ਼ੇ ਤੇ ਵੀਡੀਓ ਬਣਵਾ ਸਕਦੇ ਹੋ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ। ਅੱਗੇ ਆਪਾਂ ਫੇਰ ਹੋਰ ਟੌਪਿਕ ਨਾਲ ਤੁਹਾਡੇ ਅੱਗੇ ਰੂਬਰੂ ਹੋਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।